ਸਾਨੂੰ ਕੇਂਦਰ ਦੀ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਆਪਣੇ ਡੈਮਾਂ ਦੇ ਵਿੱਚੋਂ ਪਾਣੀ ਦੇ ਦਿਓ, ਅਗਲੇ ਮੌਨਸੂਨ ਦੇ ਸੀਜ਼ਨ ਦੇ ਵਿੱਚ ਤੁਹਾਡੇ ਡੈਮ ਭਰ ਜਾਣਗੇ। ਅਸੀਂ ਕਿਉਂ ਦਈਏ ਜੀ?
ਜਿਹੜਾ ਸੈਂਟਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ, ਪੰਜਾਬੀਅਤ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕਰ ਰਹੀ ਆ।
ਭਾਰਤ ਸਰਕਾਰ ਵੱਲੋਂ ਪੰਜਾਬ ਦੇ ਪਾਣੀ ਨੂੰ ਹਰਿਆਣਾ ਨੂੰ ਦੇਣ ਲਈ BBMB ਨੂੰ ਜੋ ਆਦੇਸ਼ ਦਿੱਤੇ ਹਨ, ਉਸ ਨੂੰ ਲੈ ਕੇ ਪੰਜਾਬ ਦੀ ਆਪ ਸਰਕਾਰ ਸੜਕਾਂ ਤੇ ਉਤਰ ਆਈ ਹੈ ਤੇ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੀ ਹੈ। ਇਸੇ ਹੀ ਕੜੀ ਦੇ ਚੱਲਦਿਆਂ ਫਗਵਾੜਾ ਵਿਖੇ ਵੀ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਸੀਨੀਅਰ ਨੇਤਾ ਹਰਜੀ ਮਾਨ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕਰਦਿਆਂ ਭਾਰਤ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਰੋਸ ਪ੍ਰਦਰਸ਼ਨ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਭਾਰਤ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਹਰਜੀ ਮਾਨ ਨੇ ਆਖਿਆ ਕਿ ਭਾਰਤ ਸਰਕਾਰ ਪੰਜਾਬ ਨਾਲ ਧੱਕਾ ਕਰ ਰਹੀ ਹੈ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਨੂੰ ਆਖਿਆ ਕਿ ਪੰਜਾਬ ਕੋਲ ਹਰਿਆਣਾ ਨੂੰ ਪਾਣੀ ਦੇਣ ਲਈ ਇੱਕ ਵੀ ਬੂੰਦ ਨਹੀਂ ਹੈ। ਉਨ੍ਹਾਂ ਕਿਹਾ ਕਿ ਜਦ ਤੱਕ ਕੇਂਦਰ ਸਰਕਾਰ ਨੇ ਇਹ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਆਪ ਪਾਰਟੀ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਕੇਂਦਰ ਸਰਕਾਰ ਦੀਆਂ ਜੋ ਨੀਤੀਆਂ ਅੱਜ ਪੰਜਾਬ ਦੇ ਹੱਕਾਂ ਉੱਤੇ, ਪੰਜਾਬ ਦੇ ਪਾਣੀ ਉੱਤੇ ਜੋ ਇਹਨਾਂ ਨੇ ਚਾਲ, ਜੋ ਇਹਨਾਂ ਨੇ ਵਾਰ ਚੱਲਿਆ ਆ, BBMB ਨੂੰ ਆਰਡਰ ਆਦੇਸ਼ ਦੇ ਕੇ ਕਿ ਧੱਕੇ ਦੇ ਨਾਲ ਪੰਜਾਬ ਦੇ ਹਿੱਸੇ ਦਾ ਜੋ ਪਾਣੀ ਹੈ ਉਹ ਅੱਜ ਕੇਂਦਰ ਦੀ ਸਰਕਾਰ ਪੰਜਾਬ ਕੋਲ ਲੈਣ ਜਾ ਰਹੀ ਤੇ ਜਿਹੜਾ ਆਰਡਰ ਕੀਤਾ ਹੈ, ਅਸੀਂ ਉਹਦੇ ਵਿਰੋਧ ਵਿੱਚ ਅੱਜ ਭਾਜਪਾ ਸਰਕਾਰ ਦਾ, ਨਰਿੰਦਰ ਮੋਦੀ ਦਾ ਪੁਤਲਾ ਫੂਕਣ ਆਏ ਆ ਤੇ ਸਾਨੂੰ ਜਿਹੜੇ 3 ਕਰੋੜ ਪੰਜਾਬੀ ਆ, ਉਹਨਾਂ ਦੇ ਹੱਕਾਂ ਨੂੰ ਅਸੀਂ ਵਾਰੇ ਨਹੀਂ ਜਾਣ ਦੇਵਾਂਗੇ। ਅਸੀਂ ਸਪਸ਼ਟ ਸ਼ਬਦਾਂ ਵਿੱਚ ਕੇਂਦਰ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਹਰਿਆਣਾ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਕੋਲ ਇੱਕ ਬੂੰਦ ਨਹੀਂ ਹੈ ਪਾਣੀ ਤੁਹਾਨੂੰ ਦੇਣ ਵਾਸਤੇ। ਪੰਜਾਬ ਪਹਿਲੋਂ ਹੀ ਪਾਣੀ ਦੀ ਮਾਰ ਤੋਂ ਚੱਲ ਰਿਹਾ। ਸਾਡੇ ਪਾਣੀ ਦਾ, ਜ਼ਮੀਨੀ ਪਾਣੀ ਦਾ ਲੈਵਲ ਵੀ 600 ਤੋਂ 700 ਫੁੱਟ ਨੀਵਾਂ ਜਾ ਚੁੱਕਾ ਆ। ਸਾਡੇ 110 ਐਸੇ ਬਲਾਕ ਨੇ ਜੋ ਡਾਰਕ ਜ਼ੋਨ ਦੇ ਵਿੱਚ ਜਾ ਚੁੱਕੇ ਨੇ। ਸਾਡੇ ਪੰਜਾਬ ਦੇ ਵਿੱਚ ਉਹ ਪਹਿਲੋਂ ਹੀ, ਚਾਹੇ ਉਹ ਇੰਦਰਾ ਕਲਾਨ ਹੋਵੇ, SYL ਦੀ ਗੱਲ ਕਰੀਏ, ਜਿਸ ਨੂੰ ਪੰਜਾਬ ਦੇ ਪਾਣੀ ਨੂੰ ਲੁੱਟਣ ਵਾਸਤੇ ਕੇਂਦਰ ਦੀਆਂ ਸਰਕਾਰਾਂ ਪਹਿਲੋਂ ਵੀ ਹਰ ਤਰ੍ਹਾਂ ਦੀ ਸਾਜ਼ਿਸ਼ ਕਰਦੀਆਂ ਆਈਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਅਮਨ ਅਰੋੜਾ ਜੀ ਦੀ ਅਗਵਾਈ ਦੇ ਹੇਠ ਇਹ ਸਾਰਿਆਂ ਨੇ ਅਸੀਂ ਤਕੀਆ ਕਰ ਲਿਆ ਹੈ ਕਿ ਅਸੀਂ ਆਪਣੀਆਂ ਹਿੱਕਾਂ ਡਾਹ ਦੇਵਾਂਗੇ, ਪਰ ਪੰਜਾਬ ਦਾ ਇੱਕ ਬੂੰਦ ਵੀ ਜੋ ਪਾਣੀ ਹੈ ਉਹ ਕਿਤੇ ਨਹੀਂ ਜਾਣ ਦੇਵਾਂਗੇ। ਸਾਨੂੰ ਕੇਂਦਰ ਦੀ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਆਪਣੇ ਡੈਮਾਂ ਦੇ ਵਿੱਚੋਂ ਪਾਣੀ ਦੇ ਦਿਓ, ਅਗਲੇ ਮੌਨਸੂਨ ਦੇ ਸੀਜ਼ਨ ਦੇ ਵਿੱਚ ਤੁਹਾਡੇ ਡੈਮ ਭਰ ਜਾਣਗੇ। ਅਸੀਂ ਕਿਉਂ ਦਈਏ ਜੀ, ਜਦ ਕਿ ਸਾਡੇ ਜਿਹੜੇ ਡੈਮਾਂ ਦਾ ਪਾਣੀ ਦਾ ਸਤਰ ਹੈ ਉਹ ਆਲਰੇਡੀ 30-30, 40-40 ਫੁੱਟ ਥੱਲੇ ਜਾ ਚੁੱਕਾ ਆ। ਅੱਜ ਰਣਜੀਤ ਸਾਗਰ ਡੈਮ ਹੈ ਉਹ ਬੰਦ ਹੈ ਇਸੇ ਗੱਲ ਕਰਕੇ, ਪੌਂਗ ਡੈਮ ਦੇ ਵਿੱਚ ਵੀ 40 ਫੁੱਟ ਦੇ ਲੱਗੇ ਤਾਂ ਪਾਣੀ ਹੈ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਆ ਕਿ ਤੁਸੀਂ ਜਿਹੜੇ ਇੰਡਸ ਟ੍ਰੀਟੀ ਪਾਕਿਸਤਾਨ ਨਾਲ ਰੱਦ ਕਰ ਰਹੇ ਹੋ, ਸਾਡੇ ਡੈਮ ਭਰ ਲਓ, ਸਾਡੇ ਕੋਲੋਂ ਵਾਧੂ ਪਾਣੀ ਲੈ ਲਓ, ਪਰ ਜੇ ਅਸੀਂ ਆਪਣੇ ਕੋਟੇ ਦੇ ਵਿੱਚੋਂ ਤੁਹਾਨੂੰ ਪਾਣੀ ਦੇ ਦਈਏ, ਉਹ ਨਹੀਂ ਜੇ ਹੋਣਾ।
ਉਧਰ ਨਗਰ ਨਿਗਮ ਦੇ ਮੇਅਰ ਰਾਮਪਾਲ ਉੱਪਲ ਨੇ ਆਖਿਆ ਕਿ ਸੈਂਟਰ ਸਰਕਾਰ ਜੋ ਪੰਜਾਬੀਆਂ ਨਾਲ ਧੱਕਾ ਕਰ ਰਹੀ ਹੈ, ਉਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਾਣੀ ਦੀ ਲੜਾਈ ਲਈ ਸ਼ੁਰੂ ਕੀਤੇ ਸੰਘਰਸ਼ ਨੂੰ ਲੈ ਕੇ ਜੋ ਵੀ ਅਗਲਾ ਆਦੇਸ਼ ਆਵੇਗਾ, ਉਸ ਹਿਸਾਬ ਨਾਲ ਹੀ ਰਣਨੀਤੀ ਅਖਤਿਆਰ ਕੀਤੀ ਜਾਵੇਗੀ।
ਪ੍ਰੋਟੈਸਟ ਆ ਪੰਜਾਬ ਸਰਕਾਰ ਵੱਲੋਂ ਪਾਣੀ ਦੇ ਲਈ ਕੀਤਾ ਗਿਆ ਵਾ, ਜਿਹੜਾ ਸੈਂਟਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ, ਪੰਜਾਬੀਅਤ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕਰ ਰਹੀ ਆ, ਉਹ ਕਿਸੇ ਵੀ ਕੀਮਤ ਤੇ ਸਹਿਣ ਨਹੀਂ ਕੀਤਾ ਜਾਊਗਾ। ਅਸੀਂ ਸਾਰੇ ਜੋ ਵੀ ਆ ਪੰਜਾਬੀਆਂ ਦੇ ਨਾਲ ਆ। ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਅਸੀਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਪਾਣੀ ਜੋ ਹੈ, ਪਾਣੀ ਦੀ ਕਮੀ ਜਿਹੜੀ ਆ, ਉਹ ਪੰਜਾਬ ਦੇ ਲਈ ਬਹੁਤ ਜ਼ਿਆਦਾ ਹੋ ਚੁੱਕੀ ਆ। ਇਹ ਬੀਜੇਪੀ ਜਿਹੜੀ ਆ, ਇਹਨਾਂ ਦੇ ਮਨਸੂਬੇ ਸਹੀ ਨਹੀਂ ਹੈਗੇ। ਇਹ ਇਹੀ ਕਹਿੰਦੇ ਆ ਵੀ ਅਸੀਂ ਹਰਿਆਣੇ ਨੂੰ ਦਈਏ, ਉੱਧਰ ਦਈਏ ਪਾਣੀ, ਦੂਏ ਪਾਸੇ ਦਈਏ, ਜਦ ਕਿ ਜੋ ਸਹੀ ਹੱਕ ਵਾ ਉਹ ਪੰਜਾਬ ਦਾ ਹੀ ਆ, ਪੰਜਾਬੀਅਤ ਦਾ ਵਾ। ਅਸੀਂ ਪੰਜਾਬ ਸਰਕਾਰ ਦੇ ਨਾਲ ਆ। ਆਉਣ ਵਾਲੇ ਸਮੇਂ ਤੇ ਹੋਰ ਵੀ ਜੇ ਕੋਈ ਪ੍ਰੋਟੈਸਟ ਪਾਰਟੀ ਵੱਲੋਂ ਕਰਨ ਦਾ ਸਾਨੂੰ ਆਦੇਸ਼ ਆਊਗਾ, ਅਸੀਂ ਉਹ ਕਰਾਂਗੇ।